Dallewal ਸਾਹਿਬ ਨੂੰ ਲੈ ਕੇ ਪਿੰਡ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ? ਕਹਿੰਦੇ ਲੋਕ ਬੜੇ ਉਦਾਸ ਨੇ।
ਉਦਾਸ ਤਾਂ ਹੈਗੇ।
ਅੱਖਾਂ ਤਾਂ ਡਾਕਟਰ ਸਾਹਿਬ ਮੱਲੋ ਮੱਲੀ ਭਰੀਆਂ ਜਾਂਦੀਆਂ ਭਰਾਵਾ, ਇਹ ਤਾਂ ਬੋਲਿਆ ਹੀ ਨਹੀਂ ਜਾਂਦਾ। ਆਹ ਤਾਂ ਖਬਰ ਨਹੀਂ ਕਿਵੇਂ ਬੋਲ ਨਿਕਲੀ ਜਾਂਦਾ, ਮੇਰਾ ਤਾਂ ਬੋਲ ਨਿਕਲਦਾ ਹੀ ਨਹੀਂ। ਤਾਂ ਸਰਕਾਰਾਂ ਨੂੰ ਇਹ ਹੀ ਬੇਨਤੀ ਕਰਦੇ ਆ ਵੀ ਜਲਦ ਤੋਂ ਜਲਦ ਕੋਈ ਫੈਸਲਾ ਲੈ ਕੇ ਇਹਦਾ ਜਿਹੜਾ ਹੱਲ ਕੀਤਾ ਜਾਵੇ। ਇਹਨੂੰ ਜਿਹੜਾ ਇਹਦਾ ਮੰਗਾਂ ਉਹ ਮੰਨ ਲਓ, ਜਿੰਨੀਆਂ ਕੁ ਮੰਗਣ ਯੋਗ ਆ ਉਹ ਮੰਨੋ।
ਪਿੰਡ Dallewal ਦੀਆਂ ਗਲੀਆਂ ਅੱਜ ਉਡੀਕਦੀਆਂ Dallewal ਨੂੰ, ਦਿੱਲੀ ਦੀਆਂ ਬਰੂਹਾਂ ਤੇ ਛੱਡੀ ਬੈਠੇ ਖਾਨ ਪਾਨ ਨੂੰ। ਖੋਰੇ ਕਦ ਸੁਣੇਗੀ ਸਰਕਾਰ Dallewal ਦੀ ਪੁਕਾਰ ਨੂੰ। Dallewal ਦੀਆਂ ਗਲੀਆਂ ਅੱਜ ਉਡੀਕਦੀਆਂ Dallewal ਦੇ ਦੀਦਾਰ ਨੂੰ। ਅਸੀਂ ਇਸ ਵਕਤ ਮਰਨ ਵਰਤ ਤੇ ਬੈਠੇ ਕਿਸਾਨ ਨੇਤਾ Jagjit Singh Dallewal ਦੇ ਪਿੰਡ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲੇ ਪਿੰਡ ਦੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਸਾਹਮਣੇ ਬਿਲਕੁਲ ਤੁਸੀਂ ਪਿੰਡ ਵੇਖ ਰਹੇ ਹੋ। ਪਿੰਡ ਹੈ punjab ਦੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਡੱਲੇਵਾਲਾ, ਜਿਸ ਦਾ ਨਾਮ ਰੋਸ਼ਨ ਕੀਤਾ ਹੈ, ਜਿਸ ਨੂੰ ਜਾਣਿਆ ਜਾਂਦਾ ਹੈ ਸਰਦਾਰ Jagjit Singh Dallewal ਜੀ ਦੇ ਨਾਮ ਨਾਲ। ਅੱਜ Dallewal ਸਾਹਿਬ ਕਰੀਬ ਇੱਕ ਮਹੀਨਾ ਪੂਰਾ ਹੋਣ ਵਾਲਾ ਹੈ ਮਰਨ ਵਰਤ ਤੇ ਬੈਠੇ ਹੋਏ ਨੂੰ, ਮਹੀਨਾ ਪੂਰਾ ਹੋ ਚੁੱਕਿਆ ਹੈ, ਪਰ ਹੁਣ ਤੱਕ ਕੋਈ ਸਕਾਰਾਤਮਕ ਖਬਰ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਪੂਰਾ ਪਿੰਡ ਮਾਯੂਸ ਹੈ, ਪੂਰਾ ਪਿੰਡ ਉਦਾਸ ਹੈ ਕਿ Dallewal ਸਾਹਿਬ ਦੀ ਸਿਹਤ ਜਿਹੜੀ ਹੈ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ। ਉਹਨਾਂ ਦੇ ਪਿੰਡ ਵਿੱਚ ਹਰ ਸੱਥ ਵਿੱਚ, ਹਰ ਚੁਰਾਹੇ ਤੇ ਇਹ ਚਰਚਾ ਹੁੰਦੀ ਹੈ ਕਿ ਆਖਿਰਕਾਰ Dallewal ਸਾਹਿਬ ਮੁੜ ਕੇ ਉਹਨਾਂ ਦੇ ਵਿੱਚ ਆਉਣਗੇ ਜਾਂ ਫਿਰ ਨਹੀਂ। ਪਿੰਡ ਦੇ ਬਜ਼ੁਰਗ ਦੱਸਦੇ ਨੇ ਕਿ ਜਦੋਂ ਵੀ ਜ਼ਿਕਰ ਚੱਲਦਾ ਹੈ ਤਾਂ ਅੱਖਾਂ ਵਿੱਚੋਂ ਨੀਰ ਵਗਣ ਲੱਗ ਜਾਂਦਾ ਹੈ, ਅੱਖਾਂ ਵਿੱਚੋਂ ਪਾਣੀ ਵਗਣ ਲੱਗ ਜਾਂਦਾ ਹੈ। ਤਾਂ ਇਸ ਵਕਤ ਇਹ ਉਹਨਾਂ ਦੇ ਪਿੰਡ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੋਂ ਦੀਆਂ ਗਲੀਆਂ ਅੱਜ ਸੁੰਨੀਆਂ ਪਈਆਂ ਨੇ, ਕੋਈ ਖੁਸ਼ੀ ਨਹੀਂ ਹੈ। ਹਰ ਇੱਕ ਦਾ ਚਿਹਰਾ ਜਿਹੜਾ ਹੈ ਉਹ ਉਦਾਸੀ ਨਾਲ ਭਰਿਆ ਹੋਇਆ ਹੈ ਅਤੇ ਪਿੰਡ ਦੇ ਲੋਕ ਜਿਹੜੇ ਨੇ ਅਰਦਾਸ ਕਰ ਰਹੇ ਨੇ, ਬੇਨਤੀ ਕਰ ਰਹੇ ਨੇ ਕਿ Dallewal ਸਾਹਿਬ ਜਲਦੀ ਸਿਹਤਮੰਦ ਹੋ ਕੇ ਉਹਨਾਂ ਦੇ ਵਿਚਕਾਰ ਆਉਣ।
ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਪਿੰਡ ਦਾ ਮੇਨ ਅੱਡਾ ਹੈ, ਜਿੱਥੇ ਕਿ ਇਸ ਵਕਤ ਵੀ ਦੋ ਬਜ਼ੁਰਗ ਜਿਹੜੇ ਨੇ ਬੈਠੇ ਹੋਏ ਨੇ। ਸ਼ੁਰੂਆਤ ਇਹਨਾਂ ਤੋਂ ਹੀ ਕਰ ਲੈਂਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ੇਰ ਸਿੰਘ ਜੀ।
ਸ਼ੇਰ ਸਿੰਘ ਜੀ, Dallewal ਸਾਹਿਬ ਨੂੰ ਲੈ ਕੇ ਪਿੰਡ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ? ਕਹਿੰਦੇ ਲੋਕ ਬੜੇ ਉਦਾਸ ਨੇ।
ਹਾਲਾਤ ਤਾਂ ਹੈਗੇ ਜੀ।
ਇਹ ਸ਼ੁਰੂਆਤੀ ਤਸਵੀਰ ਹੈ, ਤੁਸੀਂ ਹੌਸਲਾ ਰੱਖੋ। ਤੁਸੀਂ ਪੂਰਾ ਪਿੰਡ ਹੀ ਤੁਹਾਡਾ ਤਾਂ ਇਸ ਤਰੀਕੇ ਨਾਲ ਅੱਖਾਂ 'ਚ ਪਾਣੀ ਕੱਢ ਲੈਂਦੇ ਨੇ ਮਾੜੇ ਨਾਲ।
ਕੀ ਕਰੀਏ ਜੀ, ਸਾਡੇ ਵੱਸ ਦੀ ਗੱਲ ਨਹੀਂ।
ਯਾਦ ਆਉਂਦੀ ਹੈ ਬਹੁਤ ਉਹਨਾਂ ਦੀ?
ਕਿੰਨੀ ਕੁਰਬਾਨੀ ਕਰੀ ਬੈਠਾ ਉਹਦੇ, ਕੋਈ ਅੱਗੇ ਕੋਈ ਪੁੱਛਦਾ ਸੀ ਨਹੀਂ, ਹੋ ਰਹੀ ਗਈ। ਸਾਰਾ ਪਿੰਡ ਦੇ ਮਗਰ ਹੈ, ਜਿਵੇਂ ਸਪੋਰਟ ਤੇ ਉੱਥੇ ਜਾਂਦੇ ਤਾਂ ਕੋਈ ਕਦੇ 10 ਜਾਵੜੇ, ਕਦੇ 15 ਜਾਵੜੇ, ਕਦੇ ਉੱਥੇ ਆਪਦਾ ਰਹਿਣ ਨੂੰ ਜਗ੍ਹਾ ਥੋੜ੍ਹੀ ਥਾੜੀ ਕਰਕੇ ਸਾਰਾ ਪਿੰਡ ਤੁਰਿਆ ਹੀ ਜਾਂਦਾ।
ਬਿਲਕੁਲ ਐਸੇ ਤਰੀਕੇ ਦੇ ਪੂਰੇ ਪਿੰਡ ਦੀ ਤਸਵੀਰ ਇਹ ਹੈਗੀ ਹੈ, ਜਿੱਥੇ ਕਿ ਲੋਕ ਇਸ ਤਰੀਕੇ ਨਾਲ ਹੀ ਅਕਸਰ ਮਾਯੂਸ ਹੋ ਜਾਂਦੇ ਨੇ ਜਦੋਂ ਵੀ Dallewal ਸਾਹਿਬ ਦਾ ਜ਼ਿਕਰ ਚੱਲਦਾ ਹੈ। ਤੁਹਾਡਾ ਕੀ ਨਾਮ ਹੈ ਜੀ?
ਠਾਣਾ ਸਿੰਘ ਆ ਜੀ।
ਥੋੜਾ ਜੀ, ਤੁਸੀਂ ਵੀ ਅੱਖਾਂ 'ਚ ਪਾਣੀ ਕੱਢ ਲਿਆ।
ਕਰੀਏ ਕੀ ਜੀ, ਪਿੰਡ ਦੇ ਵਿੱਚ ਬਣੀ ਸਾਡੇ ਬਥੇਰੀ ਹੈ, ਪਰ ਇਸ ਬੰਦੇ ਦਾ ਬਹੁਤ ਜ਼ਿਆਦਾ ਬਣੀ, ਬੜਾ ਸੂਤ ਸੀਗਾ ਅਤੇ ਹੁਣ ਬੈਠਿਆ ਅਤੇ ਨਾ ਹੀ ਉੱਥੇ ਅੱਪੜ ਸਕਦੇ, ਗਰੀਬ ਆਦਮੀ ਹੈ, ਅੱਪੜ ਵੀ ਨਹੀਂ ਨਾ ਸਕਦੇ। ਇੱਕ ਆਪਦਾ ਸਰੀਰ ਨਹੀਂ ਕੰਮ ਕਰਦਾ ਗਾ, ਆਪਦਾ ਸਰੀਰ ਵੱਡਾ ਹੁੰਦਾ ਜਾਂਦਾ ਜਦੋਂ ਦਾ।
ਉਹਨਾਂ ਦੀ ਵੀ ਹਾਲਤ ਵਿਗੜਦੀ ਜਾ ਰਹੀ ਹੈ ਲਗਾਤਾਰ।
ਹਾਂ, ਹਾਲਤ ਸੁਣਦੀ ਆ ਵੀ ਵਿਗੜਦਾ ਜਾਂਦਾ ਕੰਮ, ਮਹੀਨੇ ਤੋਂ ਉੱਤੇ ਹੋ ਗਿਆ। ਹਾਂ।
ਤਾਂ ਬਿਲਕੁਲ ਤਮਾਮ ਲੋਕ ਨੇ ਪਿੰਡ ਦੇ ਜੋ ਇਸ ਵਕਤ ਮਾਯੂਸ ਨੇ। ਗਲੀਆਂ ਬਿਲਕੁਲ ਤੁਸੀਂ ਵੇਖੋਗੇ, ਹਰ ਇੱਕ ਦਾ ਚਿਹਰਾ ਜਿਹੜਾ ਹੈਗਾ ਉਦਾਸ ਹੈ। ਹਰ ਕੋਈ ਬੈਠਾ ਉਹਨਾਂ ਦੇ ਸੁੱਖ ਮੰਗ ਰਿਹਾ ਕਿ Dallewal ਸਾਹਿਬ ਜਲਦੀ ਤੰਦਰੁਸਤ ਹੋ ਕੇ ਉਹਨਾਂ ਦੇ ਵਿਚਕਾਰ ਆਉਣ, ਉਹਨਾਂ ਦੀਆਂ ਮੰਗਾਂ ਸਰਕਾਰ ਮੰਨੇ। ਪਰ ਹਾਲ ਦੀ ਘੜੀ ਕੋਈ ਚੰਗੀ ਖਬਰ ਸੁਣਨ ਨੂੰ ਨਹੀਂ ਮਿਲ ਰਹੀ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ ਜਾਂ ਸਰਕਾਰ ਪਾਸੋਂ ਕਿ ਉਹਨਾਂ ਦੀ ਮੰਗਾਂ ਤੇ ਵਿਚਾਰ ਕੀਤਾ ਜਾਵੇ। ਮਾਨਯੋਗ ਸੁਪਰੀਮ ਕੋਰਟ ਜ਼ਰੂਰ ਜਿਹੜਾ ਹੈਗਾ ਇਸ ਵਿੱਚ ਦਖਲ ਦਿੰਦਾ ਦਿਖਾਈ ਦੇ ਰਿਹਾ। ਤਾਂ ਹਾਲ ਦੀ ਘੜੀ ਪਿੰਡ ਦੇ ਲੋਕ ਜਿਹੜੇ ਨੇ ਉਮੀਦ ਕਰ ਰਹੇ ਨੇ ਕਿ ਸਰਕਾਰ ਉਹਨਾਂ ਦੀ ਗੱਲ ਸੁਣੇਗੀ। ਜਿਸ ਨਾਲ ਵੀ ਗੱਲ ਕਰਦੇ ਆ ਉਹੀ ਅੱਖਾਂ ਭਰ ਲੈਂਦਾ ਹੈ, ਅੱਖਾਂ ਵਿੱਚ ਪਾਣੀ ਕੱਢ ਲੈਂਦਾ ਹੈ ਕਿ Dallewal ਸਾਹਿਬ ਜਿਹੜੇ ਨੇ ਇਸ ਵਕਤ ਸਥਿਤੀ ਉਹਨਾਂ ਦੀ ਮਾੜੀ ਹੁੰਦੀ ਜਾ ਰਹੀ ਹੈ। ਤਾਂ ਪਿੰਡ ਵਿੱਚ ਇਸ ਤਰੀਕੇ ਦੇ ਬੋਰਡ ਜਿਹੜੇ ਨੇ ਲਗਾਏ ਗਏ ਨੇ, ਜਿਨ੍ਹਾਂ ਦੇ ਉੱਤੇ ਦਾਦਾ ਪੋਤਾ ਦੀ ਤਸਵੀਰ ਜਿਹੜੀ ਹੈਗੀ ਹੈ ਉਹ ਲਾਈ ਹੋਈ ਹੈ। ਕਿਸਾਨੀ ਦਾ ਮਸੀਹਾ ਅਤੇ ਸਾਡੇ ਨਗਰ ਦਾ ਮਾਣ ਸਰਦਾਰ Jagjitsinghdallewal, ਇਸ ਤਰੀਕੇ ਸਲੋਗਨਸ ਜਿਹੜੇ ਪੂਰੇ ਪਿੰਡ ਵਿੱਚ ਲਿਖੇ ਹੋਏ ਨੇ। ਤਾਂ ਇਹਨਾਂ ਦੇ ਖੇਤ ਜਿਹੜੇ ਨੇ ਉਹ ਵੀ ਇੱਥੋਂ ਦੇ ਲੋਕ ਜਿਹੜੇ ਨੇ ਉਹ ਸਾਂਭ ਰਹੇ ਨੇ। ਅਗਲੀਆਂ ਤਸਵੀਰਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਹਾਂ। ਤਾਂ ਇਸ ਵਕਤ ਅਸੀਂ Dallewal ਸਾਹਿਬ ਦੇ ਖੇਤਾਂ ਵਿੱਚ ਮੌਜੂਦ ਹਾਂ, ਜਿੱਥੇ ਕਿ ਪਿੰਡ ਵਾਸੀ ਹੀ ਉਹਨਾਂ ਦਾ ਖੇਤ ਜਿਹੜੇ ਹੈ ਸਾਂਭ ਰਹੇ। ਇੱਕ ਬਜ਼ੁਰਗ ਵੇਖ ਸਕਦੇ ਹੋ, ਅੰਕਲ ਜੀ ਨੇ, ਜੋ ਕਿ ਇਸ ਵਕਤ ਖੇਤ ਵਿੱਚੋਂ ਕੱਖ ਕੱਢ ਰਹੇ ਨੇ। ਚਿੰਤਾ ਹੈਗੀ ਹੈ ਇਹਨਾਂ ਨੂੰ ਕਿ ਕਿਤੇ Dallewal ਸਾਹਿਬ ਜਿੱਥੇ ਕਿਸਾਨੀ ਨੂੰ ਸਮਰਪਿਤ ਹੋ ਕੇ ਉੱਥੇ ਮਰਨ ਵਰਤ 'ਤੇ ਬੈਠੇ ਨੇ, ਪਿੱਛੋਂ ਉਹਨਾਂ ਦਾ ਨੁਕਸਾਨ ਨਾ ਹੋ ਜੇ। ਤਾਂ ਐਸੇ ਤਰੀਕੇ ਨਾਲ ਕੁਝ ਹੋਰ ਲੋਕ ਨੇ, ਆ ਉਹਨਾਂ ਦੇ ਖੇਤ ਨੇ Dallewal ਸਾਹਿਬ ਦੇ, ਜੋ ਕਿ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਇਸ ਵਕਤ ਪਿੰਡ ਵਾਸੀ ਜਿਹੜੇ ਨੇ ਉਹਨਾਂ ਦਾ ਖੇਤ ਸਾਂਭ ਰਹੇ ਨੇ। ਤਾਂ ਹਰ ਇੱਕ ਨੌਜਵਾਨ ਪਿੰਡ ਦਾ ਜਿਹੜਾ ਹੈਗਾ ਉਹਨਾਂ ਦੇ ਨਾਲ ਖੜਾ ਹੋਇਆ ਇਸ ਵਕਤ ਦਿਖਾਈ ਦੇ ਰਿਹਾ। ਤਾਂ ਇੱਕ ਉਹਨਾਂ ਦੇ ਪੁਰਾਣੇ ਸਾਥੀ ਨੇ, ਉਹਨਾਂ ਦੇ ਨਾਲ ਅਸੀਂ ਬਹਿ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਆ ਜੀ, ਠੀਕ ਆ।
ਦਿਲ ਲੱਗਿਆ ਹੋਇਆ?
ਦਿਲ ਤਾਂ ਨਹੀਂ ਲੱਗਦਾ, ਦਿਲ ਤਾਂ ਹੁਣ ਜਿਹੜਾ ਨਾ ਸਾਡਾ ਉੱਡ ਰਿਹਾ। ਸਰੀਰ ਨੂੰ ਕੁਛ ਨੁਕਸ ਪੈ ਗਿਆ ਸੀ, ਇਸ ਕਰਕੇ ਮੈਂ ਉੱਥੇ ਨਹੀਂ ਜਾ ਸਕਿਆ। ਨਹੀਂ ਮੈਂ ਉਹਦੇ ਨਾਲ ਹੀ ਜਿੱਥੇ ਉਹਦੀ ਜਾਂ ਸ਼ਹੀਦ ਦੇਣੀ ਸੀ, ਮੈਂ ਵੀ ਉੱਥੇ ਨਾਲ ਹੀ ਸ਼ਹਾਦਤ ਦੇ ਦਿੰਦਾ। ਮੈਂ ਹੁਣ ਬਿਮਾਰ ਆ, ਮੇਰਾ ਸਰੀਰ ਚੱਲ ਨਹੀਂ ਰਿਹਾ।
ਅੱਛਾ,
ਇਸ ਕਰਕੇ ਮੈਂ ਪਿੰਡ 'ਚ ਮੁੰਡੇ ਜਾਂਦੇ ਆ, ਜਾ ਵੜਦੇ ਆ ਜਾਂਦੇ ਆ, ਜਾ ਵੜਦੇ ਆ ਜਾਂਦੇ, ਉੱਥੇ ਰਹਿੰਦੇ ਕੁਛ 2 4 5 10 ਦਿਨ ਰਹਿੰਦੇ, ਫੇਰ ਜਾਂਦੇ ਆ। ਹੁਣ ਕੱਲ੍ਹ ਨੂੰ ਫੇਰ ਜਾਣਾ ਹੈ, ਪਰਸੋਂ ਨੂੰ, ਕੱਲ੍ਹ ਨੂੰ ਤਾਂ ਬੰਦ ਹੈ, ਸਾਰਾ ਬੰਦ ਕਰਾਂਗੇ। ਹੋਰ ਠੀਕ ਆ।
ਡਰ ਹੈ ਕਿਸੇ ਗੱਲ ਦਾ?
ਡਰ ਸਾਨੂੰ ਕੋਈ ਇਸ ਚੀਜ਼ ਦਾ ਹੀ ਆ ਵੀ ਸਾਡੇ ਜਿਹੜਾ ਦਿਲਾਂ ਦੀ ਧੜਕਣ ਹੈ ਸਰਦਾਰ Jagjit Singh Dallewal, ਇਹਦੇ ਵਰਗਾ ਹੋਰ ਬੰਦਾ ਪੈਦਾ ਕਰਨਾ ਬੜਾ ਮੁਸ਼ਕਲ ਹੈ। ਜਿਹੜਾ ਕੋਈ ਲੋਕਾਂ ਦੀ ਖਾਤਰ, ਆਪਦੀ ਖਾਤਰ ਤਾਂ ਸਾਰੀ ਦੁਨੀਆ ਕਰਦੀ ਹੈ, ਮੈਂ ਵੀ ਕਰਦਾ ਰਿਹਾ, ਆਪਦੇ ਢਿੱਡ ਨੂੰ ਸਾਰੀ ਦੁਨੀਆ ਕਰਦੀ ਹੈ ਜੋ ਵੀ ਹੈ, ਪਰ ਇਹਨੇ ਲੋਕਾਂ ਦੀ ਖਾਤਰ ਕੀਤਾ। ਇਹਦੇ ਵਾਸਤੇ ਹੁਣ ਜਿਹੜੀ ਹੈ ਇਸ ਚੀਜ਼ ਦਾ ਡਰ ਹੈ ਵੀ ਸਰਕਾਰ ਗੱਲ ਸੁਣ ਨਹੀਂ ਰਹੀ। ਉਹ ਜਦ ਉਹਦੀ ਐਡਾ ਪੱਕਾ ਬੰਦਾ ਉਹ, ਉਹਨੇ ਟਸ ਤੋਂ ਮਸ ਹੋਣਾ ਨਹੀਂ।
ਤਾਈਓ ਨਹੀਂ ਮੰਨ ਰਹੇ ਕਿਸੇ ਦੀ ਗੱਲ। ਲੋਕੀ ਕੋਸ਼ਿਸ਼ ਕਰ ਰਹੇ ਹੈ, ਜਥੇਬੰਦੀਆਂ ਕੋਸ਼ਿਸ਼ ਕਰ ਰਹੀ ਹੈ, ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਕਹਿ ਰਹੇ ਕਿ ਤੁਸੀਂ ਮੈਡੀਕਲ ਟਰੀਟਮੈਂਟ ਲੈ ਲਓ, ਪਰ ਕੁਝ ਨਾ ਕੁਝ ਖਾ ਲਓ।
ਇਹ ਉਹ ਆ ਨਾ ਵੀ ਜਦੋਂ ਅਸੀਂ ਮਰਨ ਵਰਤ ਹੀ ਰੱਖ ਲਿਆ ਕਿਸੇ ਵੀ ਬੰਦੇ ਨੇ, ਤੇ ਫਿਰ ਉਹਨੇ ਟ੍ਰੀਟਮੈਂਟਾਂ ਲੈਣੀਆਂ ਕਾਹਦੇ ਵਾਸਤੇ? ਜਦੋਂ ਸਰਕਾਰ ਗੱਲ ਮੰਨਦੀ ਮੰਨਦੀ ਨਹੀਂ, ਜਾਣਾ ਤਾਂ ਮਰ ਹੀ ਹੈ, ਤੇ ਫਿਰ ਟ੍ਰੀਟਮੈਂਟ ਲੈ ਕੇ ਵੀ ਕੀ ਕਰਨੀ ਹੈ? ਉਹ ਇਸ ਗੱਲ 'ਤੇ ਜ਼ਿਆਦਾ ਅੜੀਅਲ ਪੂਰੇ ਪਹਿਲਾਂ ਤੋਂ ਹੀ ਜ਼ਿਆਦਾ ਉਹਦੀ ਬਹੁਤ ਪੱਕੀ, ਜਿਹੜਾ ਕੰਮ ਉਹਨੇ ਵਿੱਢ ਲਿਆ ਉਹਨੇ ਕਰ ਦੇਣਾ। ਆਹ ਜਿਹੜੇ ਪਹਿਲਾਂ ਸਾਡੇ ਆ, ਪਹਿਲਾਂ ਸਭ ਤੋਂ ਵੱਡਾ ਕਨੈਕਸ਼ਨਾਂ ਦਾ ਸਿਆਪਾ ਸੀ ਸਾਡੇ ਇੱਥੇ। ਸਾਡੀ ਧਰਤੀ 'ਚ ਨਾ ਬੋਰਾਂ ਦਾ ਬਹੁਤ ਨੁਕਸਾਨ ਸੀ। ਆਹ ਉਹਨਾਂ ਕਾ ਇੱਥੋਂ ਬੋਰ ਬੰਦ ਕੱਟਿਆ, ਉੱਥੇ ਚੱਲਦਾ। ਅਤੇ ਅਸੀਂ ਜੇ ਇੱਥੋਂ ਹੁਣ ਬੋਰ ਜੇ ਇੱਥੋਂ ਖਰਾਬ ਹੋ ਗਿਆ ਤਾਂ ਉੱਥੇ ਕਰਨਾ, ਅਤੇ ਸਾਨੂੰ ਇਹ ਬਿਜਲੀ ਵਾਲਿਆਂ ਦੇ ਪਹਿਲਾਂ ਪੈਸੇ ਭਰੋ, ਫਿਰ ਉੱਥੇ ਲਿਜਾਏ ਤਾਰ।
ਇਸ ਪਹਿਲਾਂ ਉਹਨੇ ਇਹ ਕਰਾਇਆ ਵੀ ਆਪਦੇ ਖੇਤ 'ਚ ਅਸੀਂ ਕਿਸੇ ਕਰਾ ਸਕਦੇ ਹਾਂ। ਐਕਸੀਅਨ ਐਸੀਆਂ ਦੇ ਨਾਲ ਬਹਿ ਕੇ ਧਰਨੇ ਰੱਖ ਕੇ, ਬਹੁਤ ਨਾਲ ਜਾ ਕੇ ਧਰਨੇ ਰੱਖਦੇ ਰਹੇ ਹਾਂ, ਉੱਥੇ ਇਹ ਕੰਮ ਕਰਵਾਇਆ।
ਕਹਿੰਦੇ ਕਾਲਜ ਟਾਈਮ ਤੋਂ ਹੀ ਕਹਿੰਦੇ ਐਸੇ ਤਰੀਕੇ ਨਾਲ ਸੀਗੇ Dallewal ਸਾਹਿਬ, ਵੀ ਜਿਹੜੀ ਗੱਲ ਫੜ ਲਈ, ਲੋਕਾਂ ਦੇ ਹਿੱਕ ਦੇ ਹਿੱਤ ਦੀ ਗੱਲ ਹੈ, ਉੱਥੇ ਖੜ੍ਹ ਕੇ ਮੈਦਾਨ ਲੜਾ ਕੇ।
ਹਾਂਜੀ, ਐਵੇਂ ਇਹਨਾਂ ਦਾ ਜਿਹੜਾ ਸੀ ਨਾ ਵੀ ਜਿਹੜੀ ਗੱਲ ਸਾਡੇ ਹਿੱਤ 'ਚ ਹੈ, ਸਾਡੇ ਕਰਨਯੋਗ ਹੈ, ਮੰਡੀਆਂ ਦਾ ਸੀ, ਹੁਣ ਮੰਡੀਆਂ ਦੇ ਵਿੱਚ ਜਾਂਦੇ ਰਹੇ ਆ। ਨਾਲੇ ਮਰੀਜ਼ ਹੈ ਕੈਂਸਰ ਦੇ, ਮੰਡੀਆਂ 'ਤੇ ਜਾਣਾ ਉਹਨੂੰ ਜਾਇਜ਼ ਨਹੀਂ ਸੀ, ਪਰ ਹਰ ਮੰਡੀ ਦਾ ਉਹਨੇ ਦੌਰਾ, ਪੰਜਾਬ ਦੀ ਸਾਰੀ ਮੰਡੀਆਂ ਦਾ ਦੌਰਾ ਕੀਤਾ ਅਤੇ ਲੋਕਾਂ ਦਾ ਨੁਕਸਾਨ ਐਤਕੀ ਮੰਡੀਆਂ ਦੇ ਵਿੱਚ ਬਹੁਤ ਹੋਇਆ ਕਿ 200-200 ਰੁਪਈਆ ਲੋਕਾਂ ਨੂੰ ਰੇਟ ਘੱਟ ਮਿਲਿਆ ਬਹੁਤ ਬੰਦਿਆਂ ਨੂੰ। ਕੁਛ ਤਾਂ ਚਲੋ ਅਸੀਂ ਇਹ ਵੀ ਮੰਨ ਲੈਂਦੇ ਵੀ ਜ਼ਿਮੀਂਦਾਰਾਂ ਦਾ ਵੀ ਹੋਊ ਉਹਦੇ 'ਚ ਕੋਈ ਥੋੜ੍ਹਾ ਬਹੁਤ ਝੋਨਾ ਸਲਾਬਾ ਹੋਊ, ਅਤੇ ਬਹੁਤਾ ਸਾਡਾ ਜਿਹੜਾ ਰਗੜਾ ਇਹ ਵੱਡੇ ਘਰਾਣਿਆਂ ਨੇ ਲਾਇਆ ਹਿਸਾਬ ਕਰ।
ਅੱਛਾ, ਤੁਹਾਡੇ ਪਿੰਡ ਪਹਿਲੇ ਵੀ ਅਸੀਂ ਆਉਂਦੇ ਰਹੇ ਹਾਂ, ਪਰ ਅੱਜ ਪਿੰਡ 'ਚ ਰੌਣਕ ਹੈ ਨਹੀਂ, ਗਲੀਆਂ ਸੁੰਨੀਆਂ ਪਈਆਂ।
ਗਲੀਆਂ ਵੇਖੋ ਜੀ, ਇੱਕ ਤਾਂ ਬਹੁਤ ਬੰਦੇ ਉੱਥੇ ਹੈ, ਕੁਛ ਬੰਦੇ ਉੱਥੋਂ ਆ ਰਹੇ ਹੈ, ਅਤੇ ਦੂਜੇ ਬੱਚੇ ਬੀਬੀਆਂ ਵੀ ਉੱਥੇ ਹੈ, ਬੱਚੇ ਵੀ ਜਾ ਵੜਦੇ ਆ ਵੀ ਸਾਡਾ ਬਾਬਾ ਉੱਥੇ ਹੈ, ਕੋਈ ਆਂਦਾ ਮੇਰਾ ਚਾਚਾ ਉੱਥੇ ਹੈ। ਇਸ ਤਰ੍ਹਾਂ ਉੱਥੇ ਬੰਦੇ ਪਿੰਡ 'ਚ ਗਲੀਆਂ ਫਿਰ ਸੁੰਨੀਆਂ, ਦੂਜੇ ਜਿਹੜੇ ਕੋਲ ਬੰਦੇ ਬੈਠੇ ਉਹ ਕਰੋ ਕਰੀ ਸੋਗ ਦੇ ਵਿੱਚ ਡੁੱਬੇ ਬੈਠੇ ਆ ਸਾਰੇ।
ਸਾਰੇ ਇੱਕ ਬੰਦੇ ਨਾਲ ਗੱਲ ਕੀਤੀ, ਸਾਰੇ ਉਦਾਸ ਨੇ, ਅੱਖਾਂ ਭਰ ਆਉਂਦੀਆਂ ਜਿਹਦੇ ਨਾਲ ਗੱਲ ਕਰਦੇ ਹਾਂ ਆਪਾਂ।
ਅੱਖਾਂ ਦਾ ਡਾਕਟਰ ਸਾਹਿਬ ਮੱਲੋ ਮੱਲੀ ਭਰੀਆਂ ਜਾਂਦੀਆਂ ਭਰਾਵਾ, ਇਹ ਤਾਂ ਬੋਲਿਆ ਹੀ ਨਹੀਂ ਜਾਂਦਾ। ਆਹ ਤਾਂ ਖਬਰ ਨਹੀਂ ਕਿਵੇਂ ਬੋਲ ਨਿਕਲੀ ਜਾਂਦਾ, ਮੇਰਾ ਤਾਂ ਬੋਲ ਨਿਕਲਦਾ ਹੀ ਨਹੀਂ।
ਠੀਕ ਹੋ ਕਰਨਗੇ, ਜਲਦੀ ਘਰੇ ਆਉਣਗੇ ਉਹ, ਹੌਸਲਾ ਰੱਖੋ। ਕਿਹੜੀ ਬਹੁਤ ਯਾਦ ਆਉਂਦੀ ਉਹਨਾਂ ਦੀ?
ਅਸੀਂ ਤਾਂ ਇਹ ਗੱਲ ਆਣੇ ਵੀ ਸਤਿਗੁਰ ਉਹਨਾਂ ਨੂੰ ਕਿਰਪਾ ਕਰੇ, ਉਹਨਾਂ ਦੀ ਅੱਜ ਹੀ ਗੱਲ ਮੰਨਣ ਤੇ ਅੱਜ ਹੀ ਉੱਠ ਕੇ ਆਪਣੇ ਸਾਡੇ ਕੋਲੇ ਆ ਜਾਣ, ਸਾਡੇ ਵਿੱਚ ਆਉਣ। ਸਾਡੇ ਬਜ਼ੁਰਗ ਆ, ਸਾਡੇ ਦੋਸਤ ਆ, ਸਾਡੇ ਮਿੱਤਰ ਆ, ਸਾਡੇ ਨਾਲ ਅਸੀਂ ਇਕੱਠੇ ਰਹੇ ਹਾਂ, ਇਕੱਠੇ ਅਸੀਂ ਪਹਿਲਾਂ ਤੋਂ ਹੀ ਚੱਲਦੇ ਰਹੇ, ਖੇਤੀਬਾੜੀ ਵੀ ਸਾਡੇ ਕਰਦੇ ਰਹੇ, ਸਾਰਾ ਕੁਛ ਕਰਦੇ ਰਹੇ, ਆਉਣ ਜਾਣ ਸਾਡਾ ਬਹੁਤ ਠੀਕ ਸੀ, ਸਾਡੇ ਲਿਹਾਜ਼ ਬਹੁਤ ਹੈ।
ਬਹੁਤ ਯਾਦ ਆ ਰਹੀ ਹੈ ਉਹਨਾਂ ਦੀ?
ਬੇਅੰਤ ਬੇਅੰਤ, ਹਰ 24 ਘੰਟੇ ਉਹਨਾਂ ਦੀ ਯਾਦ 'ਚ ਲੰਘਦੇ। ਵੀ ਸਤਿਗੁਰ 4-5 ਵਾਰ ਤਾਂ ਅਰਦਾਸ ਹੀ ਕਰ ਲਈਦੀ ਵੀ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼, ਤੂੰ ਸਾਨੂੰ ਲੈ ਜਾ, ਅਸੀਂ ਜਾਣਾ ਹੀ ਆ, ਇਹਨੂੰ ਬਖਸ਼ ਦੇ, ਸਾਨੂੰ ਲੈ ਜਾ।
ਇਹੋ ਜਿਹੇ ਆਗੂ ਬਾਰ-ਬਾਰ ਨਹੀਂ ਆਉਂਦੇ ਉਹਦੀ ਧਰਤੀ ਤੇ।
ਹਾਂਜੀ,
ਕਹਿੰਦੇ ਇਹੋ ਜਿਹੇ ਆਗੂ ਬਾਰ-ਬਾਰ ਧਰਤੀ ਤੇ ਆਉਂਦੇ ਨਹੀਂ ਹੁੰਦੇ।
ਇਹ ਤਾਂ ਮੁਸ਼ਕਲ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਹੋਰ ਬਣ ਜੂਗਾ। ਭਾਵੇਂ ਜਥੇਬੰਦੀਆਂ ਹੈ, 4-5 ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਖੜੀਆਂ ਇਹਦੇ, ਉਹਨਾਂ 'ਚ ਬੰਦੇ ਹੈ ਕੁਛ ਕਰ ਸਕਦੇ ਹੈ, ਪਰ ਜੇ ਮੈਂ ਦੂਜੀਆਂ ਜਥੇਬੰਦੀਆਂ ਦਾ ਕਰਾਂ ਜਿਹੜੀਆਂ ਅੱਜ ਮੂੰਹ ਲੁਕੋ ਕੇ ਅੰਦਰ ਹੀ ਵੜੀਆਂ ਬੈਠੀਆਂ, ਬੁੜੀਆਂ ਬਣੀਆਂ ਬੈਠੀਆਂ, ਉਹ ਜਿਵੇਂ ਮਾਤਾ ਭਾਗੋ ਨੇ ਆਖਿਆ ਵੀ ਤੁਸੀਂ ਚੁੰਨੀਆਂ ਲੈ ਲਓ, ਉਹ ਗੱਲ ਬਣੀ ਪਈ ਹੈ। ਉਹ ਤਾਂ ਬੁੜੀਆਂ ਹੈ, ਬੰਦੇ ਨਹੀਂ ਅਸੀਂ ਉਹਨਾਂ ਨੂੰ ਸਮਝਦੇ। ਜੇ ਬੰਦੇ ਹੁੰਦੇ ਤਾਂ ਜਦੋਂ ਚੱਲ ਜੋ ਭਾਵੇਂ ਵਖਰੇਵੇਂ ਸੀ, ਜੇ ਸਾਡੀਆਂ ਮਿਸਲਾਂ ਸੀ ਤਾਂ ਮਿਸਲਾਂ ਦੇ ਵਖਰੇਵੇਂ ਬਹੁਤ ਸੀ, ਤੇ ਪਰ ਜਦੋਂ ਅਬਦਾਲੀ ਨੇ ਹਮਲਾ ਕੀਤਾ, ਸਭ ਇਕੱਠੇ ਹੋ ਕੇ ਉਹਨਾਂ ਨੇ ਉਹਦਾ ਟਾਕਰਾ ਲਿਆ। ਤੇ ਅੱਜ ਸਾਡੇ ਨਾਲ ਇਹ ਆਪ ਦੇ ਘਰ ਦੇ ਹੀ ਇਸ ਤਰ੍ਹਾਂ ਹੋਏ ਪਏ, ਤੇ ਫਿਰ ਕੀ ਅਸੀਂ ਦੱਸੀਏ? ਤੇ ਜਿਹੜੀਆਂ ਉਹਨਾਂ ਨੂੰ ਬੰਦੇ ਥੋੜ੍ਹਾ ਸਮਝੀਏ ਅਸੀਂ ਉਹਨਾਂ ਨੂੰ, ਜਾਂ ਉਹ ਕੱਲ੍ਹ ਨੂੰ ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਬੰਦੇ ਥੋੜ੍ਹਾ ਮੰਨਾਂਗੇ। ਕਿਸੇ ਵੀ ਕੰਮ ਆਉਣ, ਕੋਈ ਸਾਨੂੰ ਆਖਣ ਵੀ ਸਾਡੇ ਨਾਲ ਚੱਲੋ ਜਾਂ ਸਾਡੇ ਨਾਲ ਰਲੋ ਜਾਂ ਕੁਛ ਕਰੋ।
ਪਿੰਡ 'ਚ ਫਿਰ ਹੁਣ ਗੱਲਾਂ ਤਾਂ ਆਹੀ ਹੁੰਦੀਆਂ ਹੋਣੀਆਂ Dallewal ਸਾਹਿਬ ਦੀਆਂ, ਹੋਰ ਕੋਈ ਚਰਚਾ ਦਾ ਵਿਸ਼ਾ ਨਹੀਂ ਰਿਹਾ ਹੋਣਾ ਵੀ Dallewal ਸਾਹਿਬ ਕੋਲ ਜਾਣਾ ਹੈ, ਉਹਨਾਂ ਨੂੰ ਮਿਲਣਾ ਹੈ, ਕੀ ਕਰਨਾ।
24 ਘੰਟੇ ਉਸੇ ਦਾ ਹੀ ਰਹਿੰਦਾ ਜੀ, ਸਾਰਾ ਦਿਨ 24 ਘੰਟੇ ਹੀ ਹੈ। ਜੇ ਕਿਤੇ 2 ਘੰਟੇ ਅੱਖ ਲੱਗ ਗਈ ਤਾਂ ਲੱਗ ਗਈ, ਤੇ ਨਹੀਂ ਜਦੋਂ ਜਾਗ ਪਈ ਉਹ ਹੋਈ ਮੂਹਰੇ ਖੜਾ।
ਤੁਹਾਡੀ ਸੱਥ 'ਚ ਹੀ ਬੈਠੇ ਬਜ਼ੁਰਗ ਆਹੀ ਗੱਲ ਕਰ ਰਹੇ ਸੀ, ਹਰ ਇੱਕ ਦਾ ਗਲਾ ਭਰ ਜਾਂਦਾ।
ਮੈਂ ਕਿਹਾ ਜੀ ਗਾਲੇ ਵਾਲੀ ਗੱਲ ਕੋਈ ਵੀ ਬੋਲ ਹੀ ਨਹੀਂ ਸਕਦਾ। ਸਭ ਜਦੋਂ ਬੋਲਣ ਉਹਦਾ ਨਾਂ ਲੈਂਦੇ ਆ, ਨਾਂ ਲੈਣ ਤੇ ਹੀ ਜਾਂ ਉਹਦੀ ਫੋਟੋ ਮੈਨੂੰ ਉਦੋਂ ਸਾਡਾ ਤਾਂ ਪਾਣੀ ਹੋ ਜਾਂਦਾ ਮਨ ਵੀ ਹੁਣ ਹਾਲਤ ਕੀ ਬਣੀ ਪਈ ਹੈ। ਕਿੱਥੇ ਉਹਦੀ ਆਵਾਜ਼ ਸੀ ਕਿ ਜਿਹੜੇ ਪਾਸੇ ਪਾਸੇ ਬੰਦੇ ਖੜੇ ਉਹ ਧਮਕਦੇ ਸੀ, ਧਮਕਦੇ ਸੀ ਵੀ ਠੀਕ ਹੈ ਇਹ ਬੰਦਾ, ਕੁਛ ਬੰਦੇ ਤੇ ਇਹ 'ਚ ਕੋਈ ਜੁਰਤ ਹੈਗੀ ਹੈ। ਤੇ ਅੱਜ ਉਹ ਤੋਂ ਬੋਲ ਵੀ ਨਹੀਂ ਨਿਕਲਦਾ, ਤੇ ਕੀ ਅਸੀਂ ਹੁਣ ਸਾਡਾ ਕੀ ਜਿਉਣਾ ਹੈ। ਅਸੀਂ ਹੁਣ ਤਾਂ ਸਰਕਾਰਾਂ ਨੂੰ ਇਹ ਹੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਕੋਈ ਫੈਸਲਾ ਲੈ ਕੇ ਇਹਦਾ ਜਿਹੜਾ ਹੱਲ ਕੀਤਾ ਜਾਵੇ। ਇਹਨੂੰ ਜਿਹੜਾ ਇਹਦਾ ਮੰਗਾ ਉਹ ਮੰਨ ਲਓ, ਜਿੰਨੀਆਂ ਕੁ ਮੰਗਣ ਯੋਗ ਆ ਉਹ ਮੰਨੋ, ਜਿਹੜੀਆਂ ਨਹੀਂ ਮੰਨਣ ਯੋਗ ਉਹ ਫੇਰ ਦੱਸ ਦਿਓ ਵੀ ਆਹ ਭਾਈ ਤੁਹਾਡੀਆਂ ਨਹੀਂ ਮੰਨਣ ਯੋਗ। ਜਿੰਨੀਆਂ ਮੰਨਣ ਜੋਗੀਆਂ ਉਹ ਤਾਂ ਮੰਨ ਕੇ ਉਹਨਾਂ ਨੂੰ ਪ੍ਰਵਾਨ ਕਰੋ ਤੇ ਉਹਨੂੰ ਉਹਦਾ ਉੱਥੋਂ ਵਰਤ ਤੜਾਓ। ਫਿਰ ਤਾਂ ਅਸੀਂ ਵੀ ਕੁਛ ਆਖੀਏ, ਅਸੀਂ ਵੀ ਜ਼ੋਰ ਪਾ ਲਈਏ ਜਾ ਕੇ ਵੀ ਹੁਣ ਪ੍ਰਧਾਨ ਉੱਠ ਖੜ੍ਹ, ਵੀ ਆਪਾਂ ਨੂੰ ਇੰਨਾ ਮਿਲ ਗਿਆ, ਚੱਲ ਜਿਹੜਾ ਕੋਈ ਰਹਿ ਗਿਆ ਰਹਿ ਗਿਆ ਸਹੀ, ਜਾਂ ਉਹ ਜਿਵੇਂ ਹੋਊ ਉਦੋਂ ਕਰ ਲਾਂਗੇ, ਵੀ ਤੂੰ ਆਪਦੀ ਜ਼ਿੰਦਗੀ ਬਚਾ। ਹੁਣ ਅਸੀਂ ਆਖੀਏ ਕਿ ਨਾ ਸਾਡੇ ਆਖੇ ਉੱਠਦਾ।
ਅੱਛਾ, ਲੋਕ ਇੱਕ ਗੱਲ ਕਹਿੰਦੇ ਕਿ Dallewal ਸਾਹਿਬ ਦੇ ਜਿਹੜੇ ਸਾਥੀ ਨੇ ਉਹ ਧਰਨੇ 'ਚ ਬੈਠੇ ਨੇ ਆਗੂ, ਕਹਿੰਦੇ ਉਹ ਨਹੀਂ ਚਾਹੁੰਦੇ ਕਿ Dallewal ਸਾਹਿਬ ਉੱਠਣ, ਜਾਂ ਉਹ ਆਪਦਾ ਕੁਝ ਪ੍ਰੋਫਿਟ ਸੋਚਦੇ ਆ, ਕਿ Dallewal ਸਾਹਿਬ ਹੈ ਹੀ ਐਸੇ ਜਿੱਦੀ ਕਿ ਉਹਨਾਂ ਨੂੰ ਉੱਠਣਾ ਹੀ ਨਹੀਂ?
ਨਹੀਂ ਜੀ, ਜਿਹੜੇ ਉਹਨਾਂ ਦੀ ਵਿਚਾਰਿਆਂ ਦੀ ਕੋਈ ਚਾਰਾ ਨਹੀਂ, ਉਹ ਤਾਂ ਉਹ ਘੱਲ ਕੇ ਨਹੀਂ ਰਾਜੀ ਇਹਨੂੰ, ਉਹ ਤਾਂ ਸਾਰੇ ਬਚਾ ਕੇ ਰਾਜੀ ਹੈ। ਪਰ ਕਰੀਏ ਕੀ, ਇਹਦੀ ਮਤਲਬ ਅੜੀ ਇੰਨੀ ਆਂਦਾ ਵੀ ਮੈਂ ਤਾਂ ਜਦੋਂ ਸ਼ਹੀਦ ਹੀ ਹੋਣਾ, ਆਖਰ ਹੋਰ 2-4 ਸਾਲ ਨੂੰ ਤਾਂ ਮਰਨਾ ਹੈ, ਤੇ ਜੇ ਮੈਂ ਅੱਜ ਹੀ ਮਰ ਜਾਊਂਗਾ ਤੇ ਮੈਂ ਜ਼ਿੰਦਗੀ ਆਪਦੇ ਖੇਤ ਸਮਰਪਣ ਕਰ ਦੂੰਗਾ, ਖੇਤੀ ਨੂੰ ਸਮਰਪਣ ਕਰ ਦੂੰਗਾ, ਤੁਸੀਂ ਮਗਰੋਂ ਸਾਂਭ ਲਿਆ ਜੇ। ਇਹ ਤਾਂ ਉਹ ਆ, ਹੋਰ ਉਹਨਾਂ ਦਾ ਕੋਈ ਰੋਲ ਨਹੀਂ ਵੀ ਉਹਨੂੰ ਉੱਠਣ ਨਹੀਂ ਦਿੰਦੇ ਜਾਂ ਕਿ ਉਹਨੂੰ ਰੋਕਦੇ ਆ, ਉੱਠਣ ਤੋਂ ਰੋਕਦੇ ਨਹੀਂ, ਬਿਲਕੁਲ ਨਹੀਂ। ਉਹ ਸਾਰੇ ਬੰਦੇ ਇਹ ਗੱਲਾਂ ਦੇ ਪ੍ਰਧਾਨ ਤੂੰ ਛੱਡ, ਪਰ ਉਹ ਨਹੀਂ ਛੱਡਦਾ।
ਇਹ ਜਵਾਕ ਪੁੱਛਦੇ ਜਿਹਨਾਂ ਨੂੰ ਨਹੀਂ ਪਤਾ Dallewal ਸਾਹਿਬ ਬਾਰੇ, ਘਰੇ ਪੁੱਛਦੇ ਜਵਾਕ ਕੀ?
ਬਿਲਕੁਲ ਜੀ ਬਿਲਕੁਲ, ਬੱਚੇ ਸਾਰੇ ਨਾ ਵੀ ਬਾਪੂ ਦਾ ਕਿਵੇਂ, ਬਾਪੂ ਕਿਵੇਂ, ਉਹ ਵੇਖਦੇ ਉਹ ਮੈਨੂੰ ਤਾਂ ਵੇਖਣਾ ਉਹ ਤਾਂ ਮੋਬਾਇਲ ਵੇਖੀ ਜਾਂਦੇ ਸਾਰਾ ਦਿਨ, ਵੇਖ ਕੇ ਅੱਖਾਂ ਭਰੀ ਜਾਂਦੇ, ਰੋਈ ਜਾਂਦੇ, ਡੋਲੀ ਜਾਂਦੇ, ਬਸ। ਕਦੋਂ ਬਦਲ ਲੈਂਦੇ ਫਿਰ ਉਹ ਆਪਦਾ ਹੋਰ ਪਾਸੇ ਕਰ ਲੈਂਦੇ। ਬੱਚੇ ਆ, ਬੱਚਿਆਂ ਦੇ ਤਾਂ ਮਨ ਕਈ ਪਾਸੇ ਹੁੰਦੇ ਆ, ਪਰ ਤਕਲੀਫ ਸਭ ਨੂੰ ਹੈ। ਇਹ ਗੱਲ ਨਹੀਂ ਵੀ ਕੋਈ ਵੀ ਬੱਚਾ ਉਹਨਾਂ ਤੋਂ ਬਾਹਰ ਆ, ਤਕਲੀਫ ਨਾ ਹੋਵੇ। ਪਿੰਡ ਦਾ ਬੱਚਾ ਬੱਚਾ ਜਿਹੜਾ ਸਾਰੇ ਪਿੰਡ ਦਾ ਬਹੁਤ ਇਸ ਵੇਲੇ ਚਿੰਤਕ ਹੈ।
ਤਾਂ ਬਿਲਕੁਲ ਇਹ ਸਾਥੀ ਨੇ Dallewal ਸਾਹਿਬ ਦੇ, ਬਹੁਤ ਜਜ਼ਬਾਤੀ ਹੋ ਜਾਂਦੇ ਨੇ ਜਦੋਂ ਉਹ ਯਾਦ ਕਰਦੇ ਨੇ ਉਹਨਾਂ ਨੂੰ। ਹੌਸਲਾ ਰੱਖੋ, ਤੁਹਾਡੇ ਵਰਗੇ ਹੌਸਲਾ ਨਾਲ ਹੀ ਉਹਨਾਂ ਨੂੰ ਹੌਸਲਾ ਮਿਲਣਾ।
ਹੌਸਲਾ ਬੜਾ ਰੱਖਿਆ ਜੀ, ਬੜਾ ਹੀ ਤਕੜਾ ਹੌਸਲਾ ਰੱਖਿਆ ਹੁਣ ਤਾਈਂ, ਪਰ ਖੜਦਾ ਨਹੀਂ, ਮਾਫ ਕਰੀਏ।
ਨਹੀਂ ਨਹੀਂ, ਐ ਨਾ ਕਰੋ, ਹੌਸਲਾ ਤਾਂ ਰੱਖਣਾ ਪੈਣਾ ਨਾ, ਕਿਉਂਕਿ ਤੁਹਾਨੂੰ ਹੌਸਲਾ ਤੁਹਾਡੇ ਚੋਂ ਤਾਂ ਹੀ ਉਹ ਹੌਸਲਾ ਕਾਇਮ ਰੱਖਣਗੇ ਆਪਦਾ।
ਹਾਂ, ਨਹੀਂ, ਹੌਸਲਾ ਤੇ ਉਹਨਾਂ ਵੀ ਹੌਸਲਾ ਤਾਂ ਵੇਖੋ, ਜਦੋਂ ਕੋਈ ਭਾਣਾ ਵਾਪਰ ਜਾਂਦਾ ਉਦੋਂ ਵੀ ਕਰਨਾ ਪੈਂਦਾ, ਉਹ ਫਿਰ ਭਾਣੇ ਨੂੰ ਮੰਨਣਾ ਪੈਂਦਾ। ਹੁਣ ਅਸੀਂ ਭਾਣੇ ਨੂੰ ਤਾਂ ਮੰਨਦੇ ਹਾਂ, ਪਰ ਸਾਡੇ ਸਾਹਮਣੇ ਜਦੋਂ ਉਹ ਦੀਂਹਦਾ ਹੈ ਤੇ ਫਿਰ ਸਾਨੂੰ ਉਹ ਭਾਣਾ ਮੰਨਣਾ ਵੀ ਔਖਾ ਲੱਗਦਾ ਨਾ। ਇਸ ਤਰ੍ਹਾਂ ਵੀ ਹੁਣ ਸਾਡੇ ਨਾਲ ਸਰਕਾਰ ਹੀ ਇਹ ਧੱਕਾ ਕਰ ਰਹੀ ਹੈ, ਹੋਰ ਤਾਂ ਸਾਡੇ ਨਾਲ ਕੋਈ ਗੱਲ ਵੀ ਜਾਇਜ਼ ਮੰਗੀਆਂ ਹੋਈਆਂ ਮੰਗਾਂ ਤੁਹਾਡੀਆਂ, ਆਪ ਤੁਸੀਂ ਮੰਨੀਆਂ ਤੇ ਫਿਰ ਉਹਨੂੰ ਲਾਗੂ ਕਰ ਦਿਓ, ਕਿਉਂ ਉਹਦੀ ਜਾਨ ਲੈਂਦੇ?
ਤਾਂ ਬਿਲਕੁਲ ਇਹ Dallewal ਸਾਹਿਬ ਦੇ ਸਾਥੀ ਨੇ ਜੋ ਇਸ ਵਕਤ ਸਾਡੇ ਨਾਲ ਬੈਠੇ ਹੋਏ ਨੇ। ਉਹਨਾਂ ਦੇ ਖੇਤ ਵਿੱਚ ਅਸੀਂ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀਗੇ। ਉਹਨਾਂ ਦਾ ਖੇਤ ਸਾਂਭ ਰਹੇ ਨੇ। ਅਕਸਰ ਜਜ਼ਬਾਤੀ ਪੂਰਾ ਪਿੰਡ ਉਹਨਾਂ ਦਾ ਹੋ ਰਿਹਾ ਹੈ ਕਿ Dallewal ਸਾਹਿਬ ਦੀ ਸਥਿਤੀ ਜਿਹੜੀ ਹੈਗੀ ਲਗਾਤਾਰ ਵਿਗੜਦੀ ਜਾ ਰਹੀ ਹੈ, ਚਿੰਤਾਜਨਕ ਸਥਿਤੀ ਉਹਨਾਂ ਦੀ ਬਣਦੀ ਜਾ ਰਹੀ ਹੈ। ਪਿੰਡ ਦੀਆਂ ਗਲੀਆਂ ਉਹਨਾਂ ਨੂੰ ਉਡੀਕ ਰਹੀਆਂ ਨੇ ਕਿ Dallewal ਸਾਹਿਬ ਆਉਣਗੇ, ਉਹਨਾਂ ਦਾ ਦੀਦਾਰ ਹੋਣਗੇ। ਤਾਂ ਉਹਨਾਂ ਦੇ ਪਿੰਡ ਦੀ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਪਿੰਡ ਵਿੱਚ ਇਸ ਵਕਤ ਕੀ ਚੱਲ ਰਿਹਾ ਹੈ, ਪਿੰਡ ਦਾ ਮਾਹੌਲ ਕੀ ਕਹਿੰਦਾ ਹੈ, ਪਿੰਡ ਦੇ ਲੋਕ ਕੀ ਕਹਿੰਦੇ ਨੇ, ਉਹਨਾਂ ਦੇ ਸਾਥੀ ਕੀ ਸਮਝਦੇ ਨੇ। ਤਾਂ ਤਸਵੀਰਾਂ ਤੁਹਾਨੂੰ Dallewal ਸਾਹਿਬ ਦੇ ਪਿੰਡ ਦੀਆਂ ਦਿਖਾਈਆਂ ਨੇ। ਉਮੀਦ ਕਰਦੇ ਹਾਂ ਚੰਗੀ ਖਬਰ, ਸਕਾਰਾਤਮਕ ਖਬਰ ਜਿਹੜੀ ਹੈ ਜ਼ਰੂਰ ਨਿਕਲ ਕੇ ਆਵੇ ਅਤੇ ਪਿੰਡ ਵਿੱਚ ਜੋ ਉਹਨਾਂ ਸਾਥੀ ਨੇ ਇਸ ਤਰੀਕੇ ਦੇ, ਜੋ ਸਾਡੀ ਅਨਮੋਲ ਗਹਿਣੇ ਨੇ, ਇਹਨਾਂ ਨੂੰ ਗਹਿਣੇ ਕਹਾਂਗੇ ਆਪਾਂ, ਇਹਨਾਂ ਦੀ ਅੱਖਾਂ ਜਿਹੜੀਆਂ ਨੇ ਮੁੜ ਤੋਂ ਇਹਨਾਂ ਵਿੱਚ ਇਸ ਤਰੀਕੇ ਦੇ ਹੰਝੂ ਨਹੀਂ, ਖੁਸ਼ੀ ਦੇ ਹੰਝੂ ਆਉਣ, ਇਹ ਉਮੀਦ ਅਸੀਂ ਕਰਦੇ ਹਾਂ। ਫਿਲਹਾਲ ਦੇਖਦੇ ਹਾਂ ਕਿ ਅਗਲੀ ਤਸਵੀਰ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਵੇਗੀ। ਪਿੰਡ ਡੱਲੇਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।